ਮੇਰਾ ਨਾਮ ਸਰ ਬਲਰਾਜ ਸਿੰਘ ਆ ਜੀ ਪਿੰਡ ਮੇਰਾ ਦੋਲੂਪੁਰ ਤੇ ਜ਼ਿਲ੍ਹਾ ਲੁਧਿਆਣਾ ਹੈ। ਬਾਡੀ ਸਰਵਸ ਵਰਤਣ ਤੋਂ ਪਹਿਲਾਂ ਕੀ ਕੀ ਦਿੱਕਤਾਂ ਸੀ ਤੁਹਾਨੂੰ? ਸਰ ਬਾਡੀ ਸਰਵਸ ਤੋਂ ਪਹਿਲਾਂ ਜੀ ਮੇਰੇ ਪੇਟ ਦੇ ਵਿੱਚ ਗੈਰਟੀ ਸੀ ਘੱਟ ਸੀਗੀ ਜੀ। ਅੱਛਾ ਜੀ। ਕਿੰਨਾ ਅਕਸਰ ਸੀ? ਉਹ ਕਾਫੀ ਸਿਗੀ ਜੀਆਂ ਨਿੰਬੂ ਦੀ ਭੱਟੀ ਸੀਗੀ। ਅੱਛਾ ਜੀ। ਤੇ ਇੱਕ ਸਰ ਸਰੀਰ ਥਕਾਵਟ ਬਹੁਤ ਮੰਦਾ ਸੀਗਾ ਜੀ। ਠੀਕ ਹੈ ਜੀ। ਤੇ ਬਾਕੀ ਮੇਰੇ ਤਜਾਵ ਬਣਦਾ ਸੀਗਾ ਬਹੁਤ ਜ਼ਿਆਦਾ ਜੀ। ਓਕੇ ਹਾਂ ਜੀ ਇਹ ਮੈਂ ਜੁੱਸ ਤੋਂ ਤਾਂ ਲੈ ਕੇ ਗਿਆ ਸੀ ਜਿਵੇਂ ਇਹ ਪ੍ਰੋਬਲਮਾਂ ਸੀ ਠਕਾਵਟ ਕਿੰਨੇ ਕ ਟਾਈਮ ਤੋਂ ਸੀ ਬਈ ਤੁਹਾਨੂੰ ਜੀ 5-6 ਸਾਲ ਹੀ ਹੋ ਗਏ ਸੀ 5-6 ਸਾਲਾਂ ਤੋਂ ਸੀ ਹਾਂ ਇੱਕ ਕਾਵਟ ਹੋ ਗਈ ਮਲੀਵਰ ਫੈਟੀ ਹੋ ਗਿਆ ਇੱਕ ਹਾਂਜੀ ਲੀਵਰ ਫੈਟੀ ਤੇ ਗੱਠ ਹੋ ਗਈ ਗੱਠ ਸੀ ਵੀ ਹਾਂਜੀ ਓਕੇ ਹਾਂਜੀ ਤੇ ਇਹ ਪ੍ਰੋਬਲਮ ਚੱਲ ਰਹੀ ਜੀ ਜਿਵੇਂ ਤੁਸੀਂ ਪੰਜ ਜੁੱਸ ਬੋਡੀ ਸਰਵ ਯੂਜ਼ ਕੀਤਾ ਹਾਂਜੀ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਯੂਜ਼ ਕੀਤੇ ਨੂੰ ਹੁਣ ਕੀ ਕੰਡੀਸ਼ਨ ਹੈ ਇਹ ਜੀ 3 ਮਹੀਨੇ ਪਹਿਲਾਂ ਮੈਂ ਲਿਆ ਸੀਗਾ ਜੀ 3 ਮਹੀਨੇ ਪਹਿਲਾਂ ਵਾਪਸ ਆ ਹੁਣ ਮੈਂ ਬਿਲਕੁਲ ਠੀਕ ਹਾਂ ਜੀ ਗਾਠਵਣੀ ਹੈਗੀ ਹੁਣ ਜਮੀ ਗੁਰ ਕੀ ਬਈ ਬਿਲਕੁਲ ਖਤਮ ਹੋ ਗਈ ਉਹ ਇੱਕ ਪੈਗ ਪੀਤਾ ਸੀ ਦੋ ਇੱਕ ਅੱਛਾ ਇੱਕ ਪੀਤਾ ਜੀ ਤੇ ਜਿਹੜਾ ਤਕਾਬਟ 100% ਆ ਥਕਾਵਟ ਦਾ ਹੁਣ ਣੀੜੇ ਟੇੜੇ ਵੀ ਹੈ ਨਹੀਂ ਕੰਮ ਕੁੰਮ ਕਰਨ ਸ਼ਰਕ ਪਿਆਦਾ ਦਾ ਕੋਈ ਜਿਵੇਂ ਸਵੇਰੇ ਉੱਠਣ ਮੂ ਪੇ ਮੇਰਾ ਸਰੀਰ ਆਏ ਹੁੰਦਾ ਸੀ ਵੀ ਜਿਵੇਂ ਕਿਸੇ ਨੇ ਚੰਗਾਈ ਪੁੱਟਿਆ ਹੋਇਆ ਡਾਂਗਾਣਾ ਓਕੇ ਪਰ ਹੁਣ ਕੋਈ ਵਾਸਤਾ ਹੀ ਨਹੀਂ ਹੁਣ ਜਿਵੇਂ ਵੀ ਬੜਾ ਕੁੱਟ ਕੇ ਤਰਪਈ ਦਾ ਕੰਮ ਨੂੰ ਚਲੋ ਮੂਲ ਕੰਮ ਕਰਨ ਦੀ એનਰਜੀ ਬਲਜੀ ਪਹਿਲਾਂ ਤਾਂ ਕਰੇ ਪੈਰਾਂ ਦੇ ਭਾਰ ਨਹੀਂ ਆਉਂਦਾ ਕਦੇ ਕਿਸੇ ਨਾਲ ਲੱਤਾਂ ਨਹੀਂ ਲੱਗਦਾ ਅੱਛਾ ਜੀ ਵਾਲੇ ਓਕੇ ਜੀ ਜਿਵੇਂ ਆਪਾਂ ਅੱਜ ਇਹ ਕਹਿ ਰਹੇ ਹਾਂ ਪਰਿਵਾਰਾਂ ਨੂੰ ਬਾਡੀ ਸਰਵਿਸ ਕਰਾਓ ਆਨੰਦ ਲਓ ਜ਼ਿੰਦਗੀ ਦਾ ਹਾਂਜੀ ਬਾਕੀ ਤੁਹਾਨੂੰ ਲੱਗਦਾ ਕਿੰਨੇ ਸਾਲ ਪਿੱਛੇ ਲੱਗੀ ਲਾਈਫ ਤੁਹਾਡੀ ਭਾਈ ਪੂਰਾ 100% ਆ ਜੀ ਵੀ ਮਤਲਬ ਲੈ ਇੱਕ ਨਵਾਂ ਹੀ ਜੀਵਨ ਮਿਲਦਾ ਵਾ ਪੀਤੇ ਬਾਅਦ ਪਤਾ ਲੱਗਦਾ ਵਾ ਵੀ ਕੀ ਸੁਧਾਰ ਹੋਇਆ ਸਰੀਰ ਦੇ ਵਿੱਚ ਆਪਾਂ ਨੂੰ ਕਿੰਨਾ ਕੁ ਫਰਕ ਪਿਆ ਤੁਸੀਂ ਵੀ ਹੁਣ ਆ ਦੌਰ ਚ ਆ ਲੜ ਰਿਹਾ ਵੀ ਗੋਲੀ ਖਾ ਲਈ 2-4 ਘੰਟੇ ਲਈ ਤਕਲੀਫ ਘਟ ਗਈ ਹਾਂਜੀ ਹਾਂਜੀ ਉਸ ਤੋਂ ਬਾਅਦ ਉਹ ਤਾਂ ਫੇਰ ਕੱਲ ਦੇ ਦਿਨ ਤੱਕ ਫੇਰ ਖੜੀ ਜਾਂ ਮਸੀਬ ਮਤਲਬ ਵਧੇਰੀਆਂ ਤੁਸੀਂ ਐਂ ਗੋਲੀਆਂ ਖਾਂਦੀ ਰਹਿੰਦੇ ਹੋ ਬਾਧੂ ਜੀ ਬਾਧੂ ਓਕੇ ਓਕੇ ਜਾਨੀ ਮੈਂ ਹਫ਼ਤੇ ਦੀ 5-6 100 ਦੀ ਦਵਾਈ ਜੀ ਤਾਂ ਖਾਈ ਜਾਂਦਾ ਸੀ ਕਲਕਤੂ ਲੈ ਆਂਦੀ ਜੋਧਾ ਤੋਂ ਸਾਡੇ ਕਦੇ ਢੇਡੀਆਂ ਲੈ ਆਂਦੀ ਚੱਲੀ ਜਾਂਦਾ ਸੀ ਕੰਮ ਕੰਟੀਨਿਊ ਓਕੇ ਪਰ ਕੋਈ ਪੱਕਾ ਹੱਲ ਨਹੀਂ ਸੀ ਆ ਪੱਕਾ ਹੱਲ ਆ ਰੋਟੀ ਮੈਂ ਦੁੱਗਣੀ ਖਾਣ ਲੱਗ ਗਿਆ ਜੀ ਖਰਾਬ ਵੀ ਆਪਦੀ ਮੇਰਾ ਇੰਨਾ ਅੱਛਾ ਖਰਾਬ ਹੀ ਵੱਧ ਗਈ ਖਰਾਬ ਵੀ ਵੱਧ ਗਈ ਓਕੇ ਹਾਂਜੀ ਆ ਸਾਰਾ ਓਕੇ ਜੀ ਮੈਂ ਲੱਖਾਂ ਹੀ ਲੋਕ ਤੁਹਾਡੀ ਸੋਸ਼ਲ ਮੀਡੀਆ ਤੇ ਵੀਡੀਓ ਦੇਖਣਗੇ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਸੁਨੇਹਾ ਇਹੀ ਦੇਣਾ ਚਾਹਾਂਗੇ ਵੀ ਵੀ ਦੇਖੋ ਵੀ ਇੱਕ ਵਾਰੀ ਤੁਸੀਂ ਵਰਤ ਕੇ ਦੇਖੋ ਜੀ ਪੀ ਕੇ ਦੇਖੋ ਵੀ ਇਹ ਦੱਸੂਗੀ 5-10 ਸਾਲ ਬੈਗ ਲੱਗ ਜਾਂਦੀ ਹੈ ਜ਼ਿੰਦਗੀ ਦੀ ਵੱਧ ਬਈ ਪੈ ਜਾਂਦਾ ਜੀ ਫਰ ਅੱਛਾ ਹਾਂਜੀ ਦਵਾ ਨੂੰ ਜਵਾਨੀਆਂ ਆਣ ਵਾਲਾ ਕੰਮ ਹੋ ਗਿਆ ਤੁਹਾਡੇ ਤੇ ਬਈ ਐ ਹੋ ਜਾਂਦਾ ਬਿਮਾਰੀ ਦਾ ਤਾਂ ਪਤਾ ਹੀ ਨਹੀਂ ਲੱਗਦਾ ਵੀ ਕਿੱਧਰ ਗਈ ओके हां जी ਗਏ ਵੀ ਹੋ ਜਾਂਦੀ ਹੈ ਜ਼ਿੰਦਗੀ ਧੰਨਵਾਦ ਵੀਰੇ ਬਹੁਤ ਬਹੁਤ ਠੀਕ ਹੈ